ਤੇ ਦਿਨ ਦਿਹਾੜ ਨਕਲੀ ਮਠਿਆਈ ਤੋਂ ਬਚੋ ਤੇ ਘਰ ਵਿੱਚ ਸਿੰਪਲ ਤਰੀਕੇ ਨਾਲ ਕਰੋ ਤਿਆਰ। ਇਹ ਕਿਸ ਤਰ੍ਹਾਂ ਤਿਆਰ ਕੀਤੀ ਹੈ ਤੇ ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਪਾਈਆਂ, ਤੁਸੀਂ ਅੱਗੇ ਵੀਡੀਓ ਦੇ ਵਿੱਚ ਜਾ ਕੇ ਦੇਖ ਸਕਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਤੇ ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਖੁਸ਼ ਹੋਵੋਗੇ। ਰੱਖੜੀ ਦਾ ਤਿਉਹਾਰ ਆ ਰਿਹਾ ਵਾ ਤੇ ਕਰਮਾਂ ਵਾਲੀਆਂ ਭੈਣਾਂ ਨੇ ਜਿਨ੍ਹਾਂ ਦੇ ਘਰ ਵਿੱਚ ਖੁਸ਼ੀਆਂ, ਸ਼ੁਭ ਰੱਖੜੀ ਆਈ, ਉਹਨਾਂ ਨੇ ਆਪਣੇ ਭਰਾਵਾਂ ਨੂੰ ਰੱਖੜੀਆਂ ਬੰਨ੍ਹਣੀਆਂ ਤੇ ਨਾਲ ਮਠਿਆਈ। ਤੇ ਆਪਾਂ ਮਠਿਆਈ ਅੱਜ ਬਣਾ ਰਹੇ ਹਾਂ। ਮਠਿਆਈ ਕਿਹੜੀ ਬਣਾ ਰਹੇ ਹਾਂ ਆਪਾਂ? ਇਹ ਆਪਾਂ 250 ਗ੍ਰਾਮ ਛੋਲੇ ਲਏ ਆ। ਇਹਦੇ ਵਿੱਚ ਆਪਾਂ ਪਾਵਾਂਗੇ ਗਿਰੀ ਬੂਰਾ, ਨਾਲ ਪਾਵਾਂਗੇ ਸੁੱਕਾ ਦੁੱਧ 2 ਚਮਚੇ ਤੇ ਗਿੱਲਾ ਦੁੱਧ ਵੀ ਆਪਾਂ ਪਾਵਾਂਗੇ ਨਾਲ ਅੱਧੀ ਕੁ ਗਲਾਸੀ। ਇਹ ਖੰਡ ਪਾਵਾਂਗੇ ਆਪਾਂ, ਇਹ ਆਪਾਂ ਪਾਵਾਂਗੇ ਡਰਾਈ ਫਰੂਟ ਦੇ ਵਿੱਚ ਕਾਜੂ। ਆਜੋ ਆਪਾਂ ਛੋਲਿਆਂ ਨੂੰ ਪੀਸ ਲੈਨੇ ਆ। ਆਹ ਲੋ, ਛੋਲੇ ਆਪਾਂ ਪੀਸ ਕੇ ਇਹਦਾ ਵੇਸਣ ਬਣਾ ਲਿਆ, ਇਹਨੂੰ ਆਪਾਂ ਕੱਢ ਲੈਨੇ ਆ। ਤੇ ਛੋਲੇ ਆਪਾਂ ਪੀਸ ਲਏ ਤੇ ਖੰਡ ਜਿਹੜੀ ਆਪਾਂ ਲਈ ਆ, 125 ਗ੍ਰਾਮ ਖੰਡ ਪਾਵਾਂਗੇ ਵਿੱਚ, ਥੋੜ੍ਹੀ ਪਾਵਾਂਗੇ, ਇਸ ਤੋਂ ਆਪਾਂ ਪੀਸ ਲੈਨੇ ਆ, ਜਿੰਨੀ ਆਪਾਂ ਨੂੰ ਲੋੜ ਹੋਊਗੀ ਓਨੀ ਪਾਵਾਂਗੇ ਖੰਡ ਆਪਾਂ। ਤੇ ਖੰਡ ਵੀ ਆਪਾਂ ਬਰੀਕ ਕਰ ਲਈ ਆ। ਇਹ ਜਿਹੜੇ ਕਾਜੂ ਆਪਾਂ ਇਹਨਾਂ ਨੂੰ ਬਰੀਕ ਕਰ ਲੈਨੇ ਆ। ਇਹ ਛੋਲੇ ਆਪਾਂ ਜਿਹੜੇ ਪੀਸੇ ਪਾ ਲਏ ਆ, ਇਹਦੇ ਵਿੱਚ ਆ ਜਿਹੜੇ ਆਪਾਂ ਕਾਜੂ ਗ੍ਰਾਈਂਡ ਕੀਤੇ, ਇਹ ਪਾ ਲਾਂਗੇ। 2 ਚਮਚੇ ਆਪਾਂ ਗਿਰੀ ਬੂਰਾ ਪਾ ਲਾਂਗੇ। ਇਹ ਜਿਹੜਾ ਆਪਾਂ ਸੁੱਕਾ ਦੁੱਧ ਲਿਆ 2 ਚਮਚੇ, ਇਹ ਵੀ ਪਾ ਦਾਂਗੇ ਵਿੱਚ। ਇਹ ਹੁਣ ਆਪਾਂ ਖੰਡ ਪਾ ਲਾਂਗੇ ਵਿੱਚ, ਸਵਾਦ ਅਨੁਸਾਰ ਹੀ ਪਾਵਾਂਗੇ, ਜਿੰਨੀ ਕੁ ਆਪਾਂ ਨੂੰ, ਮਤਲਬ ਖੰਡ ਘੱਟ ਹੀ ਪਾਵਾਂਗੇ ਆਪਾਂ। ਇਹਨੂੰ ਹੁਣ ਆਪਾਂ ਮਿਕਸ ਕਰਕੇ ਚੰਗੀ ਤਰ੍ਹਾਂ ਤੇ ਥੋੜ੍ਹਾ ਥੋੜ੍ਹਾ ਦੁੱਧ ਪਾ ਕੇ ਤੇ ਇਹਨੂੰ ਆਪਾਂ ਗੁੰਨ ਲਾਂਗੇ। ਤੇ ਮਠਿਆਈ ਘਰੇ ਹੀ ਬਣਾ ਕੇ ਖਾਇਆ ਕਰੋ, ਥੋੜ੍ਹੀ ਜਿਹੀ ਮਿਹਨਤ ਨਾਲ ਹੀ ਬਣ ਜਾਂਦੀ ਹੈ, ਥੋੜ੍ਹੇ ਜਿਹੇ ਹੀ ਇਹ ਸਮਾਨ ਨਾਲ ਬਣ ਜਾਂਦੀ ਹੈ ਬਰਫੀ ਛੋਲਿਆਂ ਦੇ ਆਟੇ ਦੀ। ਤੇ ਤੁਸੀਂ ਘਰੇ ਹੀ ਬਣਾ ਕੇ ਖਾਇਆ ਕਰੋ। ਕੋਈ ਵੀ ਤਿਉਹਾਰ ਆਵੇ ਤੇ ਆਪਣੀ ਜਿਹੜੀ ਮਠਿਆਈ ਹੈ ਤੁਸੀਂ ਘਰੇ ਬਣਾਇਆ ਕਰੋ। ਬਾਹਰ ਬਹੁਤ ਕੈਮੀਕਲ ਬਹੁਤ ਪਾ ਕੇ ਬਣਾਉਂਦੇ ਆ, ਉਹ ਸਿਹਤ ਵਾਸਤੇ ਹਾਨੀਕਾਰਕ ਆ ਤੇ ਨਾਲੇ ਕੋਈ ਸਫਾਈ ਨਹੀਂ ਉਹਨਾਂ ਦੀ ਹੁੰਦੀ। ਆਪਣੀ ਸਫਾਈ ਦੇ ਨਾਲ ਚੀਜ਼ ਬਣਾ ਕੇ ਖਾਇਆ ਕਰੋ। ਥੋੜ੍ਹਾ ਥੋੜ੍ਹਾ ਆਪਾਂ ਦੁੱਧ ਪਾ ਕੇ ਇਹਨੂੰ ਗੁੰਨ ਲਾਂਗੇ। ਇਹ ਆਪਾਂ 1 ਚਮਚਾ ਦੇਸੀ ਘਿਓ ਪਾਵਾਂਗੇ। ਇਹਦੇ ਨਾਲ ਜਿਹੜਾ ਆਪਣਾ ਆਟਾ ਡੋ ਜਿਹਾ ਇਕੱਠਾ ਹੋ ਜਾਊਗਾ। ਬਹੁਤਾ ਘਿਓ ਪਾਉਣ ਦੀ ਵੀ ਲੋੜ ਹੀ ਨਹੀਂ।
ਇਹ ਬਹੁਤ ਘੱਟ ਸਮਾਨ ਦੇ ਨਾਲ ਬਰਫੀ ਬਣਨ ਵਾਲੀ ਆ। ਤੁਸੀਂ ਬਣਾ ਕੇ ਇੱਕ ਵਾਰੀ ਖਾ ਕੇ ਕਮੈਂਟ ਕਰਕੇ ਦੱਸਿਓ ਬਰਫੀ ਕਿੱਦਾਂ ਦੀ ਬਣੀ ਆ। ਆਟਾ ਆਪਾਂ ਗੁੰਨ ਲਿਆ, ਵੇਖੋ ਇਸ ਤਰ੍ਹਾਂ ਦਾ ਇੱਕ ਡੋ ਬਣ ਗਿਆ ਏ। ਤੇ ਇਹਦੇ ਹੁਣ ਆਪਾਂ ਰੋਲ ਬਣਾਵਾਂਗੇ। ਤੇ ਜੇ ਤੁਸੀਂ ਬਰਫੀ ਬਣਾਉਣੀ, ਤੁਸੀਂ ਐਵੇਂ ਵੀ ਇਹਨੂੰ ਖਿਲਾਰ ਸਕਦੇ ਜੇ ਕਿਸੇ ਭਾਂਡੇ ਵਿੱਚ, ਖਿਲਾਰ ਕੇ ਉੱਪਰ ਜੋ ਜਿਹੜੀ ਮਰਜ਼ੀ ਡੈਕੋਰੇਸ਼ਨ ਕਰ ਲਓ। ਪਰ ਬੱਚੇ ਕਹਿੰਦੇ ਰੋਲ ਬਣਾ ਦਿਓ, ਤਾਂ ਆਪਾਂ ਰੋਲ ਬਣਾਵਾਂਗੇ ਇਹਦੇ। ਤੇ ਫਿਰ ਥੋੜਾ ਜਿਹਾ ਆਪਾਂ ਇਹਨੂੰ ਫਰਿੱਜ 'ਚ ਰੱਖਾਂਗੇ ਜੰਮਣ ਵਾਸਤੇ। ਤੇ ਵੇਖੋ, ਬਹੁਤ ਵਧੀਆ ਮਟੀਰੀਅਲ ਆਪਣਾ ਬਣਿਆ ਵਾ। ਇਹਨੂੰ ਆਪਾਂ ਰੋਲ ਜਿਹੇ ਕਰ ਲੈਨੇ ਆ। ਇਸ ਤਰ੍ਹਾਂ ਆਪਾਂ ਦੋ ਰੋਲ ਬਣਾ ਲਏ ਆ, ਜਿਹੜਾ ਆਪਾਂ ਗੁੰਨਿਆ ਸੀ ਆਟਾ। ਇਹਨਾਂ ਨੂੰ ਹੁਣ ਆਪਾਂ ਇਹ ਬਟਰ ਪੇਪਰ ਦੇ ਵਿੱਚ ਇਸ ਤਰ੍ਹਾਂ ਬੰਨ੍ਹ ਦਾਂਗੇ। ਨਹੀਂ, ਇਹਨੂੰ ਜ਼ਿਆਦਾ ਵਲੇਟਣ ਦਾ ਕੀ ਫਾਇਦਾ, ਮਤਲਬ ਇੱਥੋਂ ਕੱਟ ਦਈਏ ਇਹਨੂੰ। ਤੇ ਆ ਲਓ, ਆਪਾਂ ਰੋਲ ਬਣਾ ਕੇ ਉਹਨੂੰ ਕਵਰ ਕਰ ਲਿਆ ਵਾ ਬਟਰ ਪੇਪਰ ਨਾਲ। ਇਹਨੂੰ ਆਪਾਂ ਰੱਖ ਦਾਂਗੇ, ਹੁਣ ਫਰਿੱਜ 'ਚ ਰੱਖਾਂਗੇ। ਦੂਜਾ ਵੀ ਰੋਲ ਆਪਾਂ ਕਵਰ ਕਰ ਲਈਏ। ਇਸ ਤਰੀਕੇ ਨਾਲ ਆਪਾਂ ਕਵਰ ਕਰਕੇ ਇਹਨੂੰ ਰਬੜ ਪਾ ਦਾਂਗੇ ਉੱਪਰ।
ਉਹਨਾਂ ਨੂੰ ਨਹੀਂ ਦੀਂਹਦਾ ਵੀ ਉੱਤੇ ਫੜਾਈਏ।
ਇਹਨਾਂ ਨੂੰ ਹੁਣ ਆਪਾਂ 1 ਘੰਟਾ ਫਰਿੱਜ 'ਚ ਰੱਖਾਂਗੇ, ਫਿਰ ਇਹਨਾਂ ਨੂੰ ਕੱਟ ਕੇ ਦਿਖਾਵਾਂਗੇ ਤੁਹਾਨੂੰ। ਤੇ ਆ ਲਓ ਜੀ, ਜਿਹੜੇ ਆਪਾਂ ਰੋਲ ਬਣਾ ਕੇ ਫਰਿੱਜ 'ਚ ਰੱਖੇ ਸੀ, ਇਹ ਆਪਣੇ ਮੈਨੂੰ ਲੱਗਦਾ ਠੀਕ ਹੋ ਗਏ, ਜੰਮ ਗਏ ਆ। ਤੇ ਇਹਨੂੰ ਆਪਾਂ ਖੋਲ੍ਹ ਕੇ ਵੇਖਦੇ ਆਂ। ਇਹ ਬਟਰ ਪੇਪਰ ਇਹ ਹੁੰਦਾ ਇਹਦਾ ਕੀ? ਇਹਨੂੰ ਆਪਾਂ ਖੋਲ੍ਹ ਲੈਨੇ ਆਂ। ਆ ਵੇਖੋ, ਕਿੰਨਾ ਸੋਹਣਾ ਰੋਲ ਜੰਮ ਗਿਆ ਆਪਣਾ ਇਹ। ਇਸੇ ਤਰ੍ਹਾਂ ਦੂਜਾ ਵੀ ਖੋਲ੍ਹ ਲਾਂਗੇ ਆਪਾਂ। ਹੁਣ ਆਪਾਂ ਇਹਨਾਂ ਦੀ ਕਟਿੰਗ ਕਰਦੇ ਆਂ। ਕਟਿੰਗ ਆਪਾਂ ਇਸ ਤਰੀਕੇ ਨਾਲ ਕਰਾਂਗੇ। ਤੇ ਆ ਲਓ ਜੀ, ਬਰਫੀ ਆਪਣੀ ਤਿਆਰ ਹੈ ਬਣ ਕੇ, ਤੇ ਆਪਾਂ ਕਟਿੰਗ ਕਰ ਲਈ ਹੈ ਤੇ ਉੱਤੇ ਆਪਾਂ ਮਗਜ ਪਾ ਕੇ ਡੈਕੋਰੇਸ਼ਨ ਵੀ ਕਰ ਲਈ ਹੈ। ਤੁਸੀਂ ਵੀ ਘਰੇ ਹੀ ਬਣਾਇਆ ਕਰੋ। ਮੇਰੀ ਤੇ ਇਹੋ ਹੀ ਬੇਨਤੀ ਹੈ ਭੈਣਾਂ ਨੂੰ ਕਿ ਜਿਹੜੀ ਮਤਲਬ ਮਿਲਾਵਟ ਤੋਂ ਬਚੋ ਤੇ ਚੀਜ਼ ਜਿਹੜੀ ਆਪਣੇ ਭੈਣ ਭਰਾ ਵਾਸਤੇ ਬਣਾ ਕੇ ਰੱਖੜੀ ਤੇ ਖੜਨੀ, ਘਰੇ ਹੀ ਬਣਾ ਕੇ ਖੜੋ। ਭਾਵੇਂ ਤੁਸੀਂ ਮਤਲਬ ਪੰਜੀਰੀ ਬਣਾ ਲਓ ਛੋਲਿਆਂ ਦੀ, ਚਾਹੇ ਬੇਸਨ ਦੀ ਪੰਜੀਰੀ ਬਣਾ ਕੇ ਉਹਨੂੰ ਪਿੰਨੀ ਬਣਾ ਲਓ। ਨਹੀਂ ਤੁਸੀਂ ਹੋਰ ਕੋਈ ਜ਼ਿਆਦਾ ਨਹੀਂ ਕਰ ਸਕਦੇ ਤੇ ਤੁਸੀਂ ਪਿੰਨੀ ਬਣਾਓ, ਆਪਦੀ ਮਰਜ਼ੀ ਦੀ ਤੇ ਬਣੀ ਹੋਊਗੀ।
ਆਪਾਂ ਸਾਫ਼ ਸਫਾਈ ਨਾਲ ਤੇ ਘਰੇ ਬਣਾਈ ਆ, ਆਪਾਂ ਨੂੰ ਪਤਾ ਵੀ ਆਪਾਂ ਸਾਫ਼ ਸਫਾਈ ਨਾਲ ਬਣਾਈ ਆ। ਉੱਥੇ ਹਲਵਾਈਆਂ ਦੇ ਅੱਗੇ ਜਿਹੜੀ ਲੇਬਰ ਲੱਗੀ ਹੁੰਦੀ ਆ, ਵਿੱਚੇ ਹੀ ਮੁੜਕਾ ਪੂੰਝੀ ਜਾਂਦੇ, ਵਿੱਚੇ ਖਾਰਸ਼ ਕਰੀ ਜਾਂਦੇ। ਓਦਾਂ ਆਪਾਂ ਨੂੰ ਮਤਲਬ ਅੱਖਾਂ ਤੋਂ ਪਰੋਖੀ ਤੇ ਖਾ ਲੈਂਦੇ ਆ, ਪਰ ਉਹ ਵਧੀਆ ਨਹੀਂ ਚੀਜ਼ ਹੁੰਦੀ। ਪਰ ਮਤਲਬ ਇਹ ਜਿਹੜੀ ਆਪਾਂ ਘਰ ਬਣਾ ਲੈਣੀ ਆ, ਘਰ ਵਰਗੀ ਰੀਸ ਨਹੀਂ ਗੀ। ਘਰੇ ਬਣਾ ਕੇ ਤੇ ਆਪਣੇ ਭਰਾਵਾਂ ਨੂੰ ਤੇ ਭਤੀਜਿਆਂ ਨੂੰ ਰੱਖੜੀ ਬੰਨ੍ਹ ਕੇ ਆਇਓ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।